ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅੱਜ ਕੱਲ੍ਹ ਤਾਂ ਅਮਰੀਕਾ 'ਚ ਇੰਡੀਆ ਦਾ ਨਾਮ ਬਹੁਤ ਜ਼ਿਆਦਾ ਚਰਚਾ 'ਚ ਹੈਗਾ। ਚਰਚਾ 'ਚ ਚੰਗੇ ਕੰਮਾਂ ਕਰਕੇ ਨਹੀਂ ਹੈਗਾ, ਮਾੜੇ ਕੰਮਾਂ ਕਰਕੇ ਹੈਗਾ। ਇੱਕ ਤਾਂ ਹੁਣ ਥੋੜ੍ਹੇ ਦਿਨ ਪਹਿਲਾਂ ਆਪਣੇ ਆਹ ਬੀਬੀ ਇੱਕ ਚੋਰੀ ਕਰਦੀ ਸਟੋਰ ਤੋਂ ਫੜੀ ਗਈ। ਬੀਬੀ ਇੰਡੀਆ ਤੋਂ ਆਈ ਸੀ ਉਹ, ਟੂਰਿਸਟ ਵੀਜ਼ਾ ਲੱਗਿਆ ਹੋਇਆ ਸੀਗਾ ਅਮਰੀਕਾ, ਅਤੇ ਇੱਥੇ ਸਟੋਰ ਹੁੰਦਾ ਟਾਰਗੇਟ, ਉਹਦੇ ਵਿੱਚ ਚਲੀ ਗਈ ਅਤੇ ਨਾਲ ਆਪਣਾ ਬੈਗ ਲੈ ਗਈ ਅਤੇ ਇੱਕ ਪਰਸ ਸੀ, ਇੱਕ ਨਾਲ ਬੈਗ। ਬੀਬੀ ਨੇ ਸੱਤ ਘੰਟੇ ਲਾਏ ਉੱਥੇ। ਸੱਤ ਘੰਟੇ ਜਿੱਦਾਂ ਲਾ ਲਓ, ਜਿਹੜਾ ਕੋਈ ਵਧੀਆ ਹਲਕਾ ਜਿਹਾ ਸਮਾਨ ਹੁੰਦਾ, ਜਿਵੇਂ ਆਪਾਂ ਕਹਿ ਲਓ ਕੋਈ ਨਾ ਕਾਂਟੇ ਕੂੰਟੇ, ਇੱਦਾਂ ਦੀਆਂ ਚੀਜ਼ਾਂ ਉਹ ਸਟੋਰ 'ਤੇ ਵੀ ਹੁੰਦੀਆਂ ਨੇ, ਅਤੇ ਜਾਂ ਕੋਈ ਸੈਂਟ ਸੁੰਟ ਲਾ ਲਓ, ਕੋਈ ਸਾਰੇ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਘਰ ਦੀ ਕਹਿ ਲਈਏ ਆਪਾਂ। ਉਹਨੇ ਸੱਤ ਘੰਟੇ ਲਾਏ ਬੀਬੀ ਨੇ, ਅਤੇ ਸੱਤ ਘੰਟਿਆਂ ਵਿੱਚ ਦੀ ਉਹਨੇ ਕਈ ਵਾਰੀ ਗੇਟ ਦੇ ਲਾਗੇ ਜੇ ਆ ਕੇ ਦੇਖਿਆ ਵੀ ਹਾਂ ਸੈਂਸਰ ਬੋਲਦੇ ਆ ਕਿ ਨਾ, you know ਕਿਉਂਕਿ ਸੈਂਸਰ ਬੋਲਦੇ ਆ ਵੀ ਜਦੋਂ ਉੱਥੇ ਬੰਦਾ ਬਿਨਾਂ ਪੇ ਕੀਤੇ ਲੰਘਦਾ ਹੈ ਨਾ। ਅਤੇ ਬੀਬੀ ਨੇ ਸੱਤ ਘੰਟੇ ਲਾਏ। ਉਦੋਂ ਬਾਅਦ ਜਦੋਂ ਤੀਜੀ ਚੌਥੀ ਵਾਰੀ ਉੱਥੋਂ ਕੰਨ 'ਤੇ ਫੋਨ ਜਿਹਾ ਲਾ ਕੇ ਲੰਘਣ ਲੱਗੀ, ਜਿਵੇਂ ਆਪਾਂ ਇੱਕ ਤਰ੍ਹਾਂ ਕਹਿ ਲਈਏ ਵੀ ਹਾਂ ਬੰਦਾ ਡਰਾਮਾ ਜਿਹਾ ਕਰਦਾ ਹੁੰਦਾ ਵੀ ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਮੈਂ ਤਾਂ ਫੋਨ 'ਤੇ ਗੱਲ ਕਰਦਾ ਕਰਦਾ, ਅਤੇ ਇੱਦਾਂ ਫੋਨ ਜਿਹਾ ਲਾ ਕੇ ਤਾਂ ਗੱਲ ਕਰਦੀ ਕਰਦੀ ਜੇ ਗੇਟਾਂ ਨੂੰ ਹੋ ਗਈ ਵੀ ਇੱਥੇ ਕਿਹੜਾ ਪਤਾ ਲੱਗੂਗਾ ਕਿਸੇ ਨੂੰ, ਹੈ ਨਾ। ਅਤੇ ਉਹਨਾਂ ਨੇ ਫੜ ਲਈ ਆ ਕੇ ਭਰਾਵੋ, ਫੜ ਲਈ ਆ ਕੇ, ਅਤੇ ਉਦੋਂ ਬਾਅਦ ਉਹਨਾਂ ਨੇ ਪੁਲਿਸ ਬੁਲਾ ਲਈ। ਜਦੋਂ ਪੁਲਿਸ ਬੁਲਾਈ ਨਾਲ, ਉਹ ਮੈਂ ਵੀਡੀਓ ਨਾਲ ਲਾ ਦੂੰਗਾ, ਵੈਸੇ ਉਹ ਵੀਡੀਓ ਨਾਲ ਵੀ ਲਾ ਦੂੰਗਾ। ਅਤੇ ਪੁਲਿਸ ਬੁਲਾਈ, ਉਦੋਂ ਬਾਅਦ ਕਹਿੰਦੀ ਮੈਨੂੰ ਤਾਂ ਭੁਲੇਖਾ ਲੱਗ ਗਿਆ, ਮੈਂ ਕਿਹੜਾ ਹਜੇ ਬਾਹਰ ਗਈ ਸੀ, ਮੈਂ ਤਾਂ ਹਜੇ ਅੰਦਰ ਹੀ ਸੀ। ਜਿਹੜਾ ਉੱਥੇ ਮੇਨ ਸਿਕਿਉਰਿਟੀ ਵਾਲਾ ਹੁੰਦਾ, ਸੈਂਸਰ ਲੱਗੇ ਹੁੰਦੇ ਨੇ, ਉਹ ਉਹ ਪਾਰ ਕਰ ਗਈ ਸੀਗੀ। ਇੱਥੇ ਤਾਂ ਉਹ ਸਟੋਰਾਂ ਦੇ ਜਿੱਦਾਂ ਡਬਲ ਗੇਟ ਲੱਗਿਆ ਹੁੰਦਾ, ਕਿਉਂਕਿ ਲੋਕ ਅੰਦਰ ਬਾਹਰ ਜ਼ਿਆਦਾ ਆਉਂਦੇ ਕਰਕੇ ਲਾ ਲਓ, ਹੀਟ ਜਾਂ ਏ ਸੀ ਜਿੱਦਾਂ ਵੀ ਲਾ ਲਓ ਆਪਾਂ ਲੱਗਿਆ ਹੁੰਦਾ, ਉਹਨਾਂ ਦੇ ਡਬਲ ਗੇਟ ਹੁੰਦੇ ਆ, ਥੋੜ੍ਹਾ ਥਾਂ ਛੱਡ ਕੇ ਲਾ ਲਓ, ਦੋ ਕੁ ਮੰਜੀਆਂ ਜਿੰਨਾ ਥਾਂ ਛੱਡ ਕੇ ਕਹਿ ਲਈਏ ਆਪਾਂ, ਦੁਬਾਰੇ ਗੇਟ ਹੁੰਦਾ ਗਾ। ਪਹਿਲਾ ਗੇਟ ਜਿਹੜਾ ਸਿਕਿਉਰਿਟੀ ਵਾਲਾ ਹੁੰਦਾ ਉਹ ਲੰਘ ਗਈ ਸੀਗੀ। ਅਤੇ ਉਦੋਂ ਬਾਅਦ ਉਹਨਾਂ ਨੇ ਪੁਲਿਸ ਬੁਲਾ ਲਈ। ਫਿਰ ਹਾੜੇ ਕੱਢੇ ਅਮਰੀਕਾ ਦੇ ਹਰ ਇੱਕ ਟੌਪ ਦੇ ਚੈਨਲ 'ਤੇ, ਸੋਸ਼ਲ ਮੀਡੀਆ 'ਤੇ, ਜਿਹੜੇ ਟੌਪ ਦੇ ਸੋਸ਼ਲ ਮੀਡੀਆ ਨੇ ਸਭ 'ਤੇ ਬੀਬੀ ਦਾ ਚੱਲਦਾ ਪਿਆ ਹੈਗਾ ਆਪਣਾ ਵੀਡੀਓ ਚੱਲਦਾ ਪਿਆ ਹੈਗਾ, ਲੋਕ ਦਿਖਾਉਂਦੇ ਪਏ ਨੇ। ਇੱਥੇ ਤੱਕ ਕਿ ਜਿਹੜੀਆਂ ਸਾਡੀਆਂ ਹੁਣ ਬੀਬੀਆਂ ਸਟੋਰਾਂ 'ਤੇ ਜਾਂਦੀਆਂ ਨੇ ਲਾ ਲਓ, ਉਹਨਾਂ ਨੂੰ ਵੀ ਸ਼ਰਮ ਆਉਂਦੀ ਆ ਸਟੋਰ 'ਤੇ ਜਾਂਦਿਆਂ ਨੂੰ, ਹੈ ਨਾ। ਬਹੁਤ ਬੀਬੀਆਂ ਨੇ ਵੀਡੀਓ ਪਾਈ ਵੀ ਸਾਨੂੰ ਸ਼ਰਮ ਆਉਂਦੀ ਹੈਗੀ ਸਟੋਰ 'ਤੇ ਜਾਂਦਿਆਂ ਨੂੰ, ਕਿਉਂਕਿ ਅਗਲਾ ਦੇਖਦਾ, ਅਗਲੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਇੰਡੀਅਨ ਹੈ, ਦੇਖਣ ਲੁੱਕ ਤੋਂ ਪਤਾ ਲੱਗ ਜਾਂਦਾ ਦੇਖਣ ਤੋਂ, ਹੈ ਨਾ। ਤਾਂ ਕਰਕੇ ਬੇਨਤੀ ਆ ਇੱਕ ਤਾਂ ਉਹਨਾਂ ਨੂੰ ਇਹੋ ਜਿਹੇ ਭੈਣ ਭਾਈ ਨੂੰ, ਵਿਜ਼ਟਰ ਵੀਜ਼ੇ 'ਤੇ ਤੂੰ ਆਈ ਸੀ ਬੀਬਾ, ਫ੍ਰੀ ਵਾਂਗੂ ਵੀਜ਼ਾ ਲੱਗ ਗਿਆ ਸੀਗਾ, ਹੈ ਨਾ, ਕੋਈ ਪੈਸਾ ਨਹੀਂ ਲੱਗਿਆ, ਅਤੇ ਬਦਨਾਮੀ ਐਡੀ ਕਰਾ ਲਈ, ਹੈ ਨਾ, ਮਾੜੇ ਜਿਹੇ ਪਿੱਛੇ ਆਪਣਾ ਲੱਖ ਰੁਪਈਏ ਦਾ ਸਮਾਨ ਚੱਕ ਲਿਆ ਸੀ ਉਹਨੇ ਸੱਤ ਘੰਟਿਆਂ 'ਚ। ਜਦੋਂ ਸੱਤ ਘੰਟੇ ਕਿਸੇ ਸਟੋਰ 'ਤੇ ਲਾਉਣੇ। ਅਤੇ ਬਾਕੀ ਹੋਰ ਆਪਣੇ ਮੁੰਡੇ ਇੱਥੇ ਗਲਤ ਕੰਮਾਂ 'ਚ ਥੋੜ੍ਹੇ ਪਏ ਪਏ, ਉਹਨਾਂ ਨੂੰ ਵੀ ਬੇਨਤੀ ਆ ਵੀਰੇ, ਆਪਾਂ ਵਧੀਆ ਮੁਲਕ 'ਚ ਆਏ ਹਾਂ ਯਾਰ, ਹੈ ਨਾ, ਪਰਮਾਤਮਾ ਨੇ ਬਾਂਹ ਫੜੀ ਆ ਤੁਹਾਡੀ, ਆਪਣੇ ਮਾਂ ਪਿਓ ਬਾਰੇ ਸੋਚੋ ਯਾਰ, ਹੈ ਨਾ। ਅਰਦਾਸਾਂ ਕਰਕੇ ਉਹਨਾਂ ਨੇ ਤੁਹਾਨੂੰ ਇੱਥੇ ਭੇਜਿਆ, ਅਰਦਾਸਾਂ ਕਰਦੇ ਨੇ ਸਾਡੇ ਪੁੱਤ ਦੀ ਵਧੀਆ ਕੰਟਰੀਆਂ 'ਚ ਬਾਗੇ, ਇੱਦਾਂ ਨਾ ਕਰੋ। ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਹੈ ਨਾ, ਜੇ ਆਪਣਾ ਨਹੀਂ ਯਾਰ ਆਪਣੇ ਮਾਂ ਪਿਓ ਬਾਰੇ ਸੋਚ ਲਓ, ਮਾਂ ਪਿਓ ਬਾਰੇ ਸੋਚ ਕੇ ਨਾ ਕਰੋ, ਘੱਟ ਖਾ ਲਓ ਬਾਈ, ਹੈ ਨਾ। ਜ਼ਰੂਰੀ ਥੋੜ੍ਹੀ ਆ ਯਾਰ ਆਪਾਂ ਰੀਸਾਂ ਕਰਨੀਆਂ ਨੇ ਕਿਸੇ ਦੀਆਂ ਵੀ ਹਾਂ ਦੁਨੀਆ ਤਾਂ ਧੀਨ ਤੋਂ ਧੀਨ ਪਈ ਆ, ਦੁਨੀਆ ਤਾਂ ਜਿੱਤੀ ਨਹੀਂ ਜਾਂਦੀ ਹੁੰਦੀ ਹੈ ਨਾ।
ਤੇ ਇਹੀ ਬੇਨਤੀ ਆ, ਜੇ ਕੋਈ ਭੈਣ ਭਾਈ ਅਮਰੀਕਾ 'ਚ ਆਉਂਦਾ, ਕਿਸੇ ਦਾ ਕਰਮਾਂ ਨੂੰ ਵੀਜ਼ਾ ਲੱਗ ਜਾਂਦਾ ਵਧੀਆ, ਤਾਂ ਉਹ ਕਦਰ ਕਰੋ ਇਹ ਚੀਜ਼ ਦੀ, ਨਾ ਕਿ ਉਹਦਾ ਫਾਇਦਾ ਚੱਕੋ। ਉਹਨੇ ਵੀਡੀਓ ਦੇਖੀ ਹੋਣੀ ਵੀ ਹਾਂ ਇੱਥੇ ਜੇ ਕੋਈ ਸਟੋਰ ਤੋਂ ਐ ਸਮਾਨ ਜਿਹਾ ਲਿਆਉਣ ਲੱਗਦਾ, ਉਹ ਤੋਂ ਇਕੱਲਾ ਸਮਾਨ ਜਿਹਾ ਖੋਹ ਲੈਂਦੇ ਆ, ਵੀ ਹੋਰ ਕੋਈ ਕਾਰਵਾਈ ਨਹੀਂ ਹੁੰਦੀ। ਜ਼ਿਆਦਾਤਰ ਇੱਦਾਂ ਇੱਥੇ ਕਰ ਦਿੰਦੇ ਆ ਵੀ ਇਕੱਲਾ ਸਮਾਨ ਜਿਹਾ ਖੋਹ ਕੇ ਰੱਖ ਲੈਂਦੇ ਆ। ਤੇ ਇਹ ਬੀਬੀ ਨੂੰ ਵੀ ਇੱਦਾਂ ਹੀ ਹੋਣਾ ਵੀ ਸਮਾਨ ਜਿਹਾ ਵੱਧ ਤੋਂ ਵੱਧ ਖੋਹ ਲੈਣਗੇ, ਪਰ ਉਹਨੂੰ ਐਂ ਨਹੀਂ ਪਤਾ ਹੋਣਾ ਵੀ ਸਮਾਨ ਵੀ ਖੋਹਣਗੇ, ਪੁਲਿਸ ਵੀ ਬੁਲਾਉਣਗੇ, ਤੇ ਨਾਲ ਤੇ ਨਾਲੇ ਵੀ ਇੰਨੀ ਜ਼ਿਆਦਾ ਵੀਡੀਓ ਵਾਇਰਲ ਹੋ ਜੂਗੀ, ਬਹੁਤ ਜ਼ਿਆਦਾ ਭਰਾਵੋ ਬਦਨਾਮੀ ਹੋ ਗਈ ਹੈਗੀ। ਇੱਕ ਲੋਕ ਸੁਣੇ ਸੀ ਮੈਂ ਵੀ ਦਿਨਾਂ 'ਚ ਹੀ ਫੇਮਸ ਹੋ ਜਾਂਦੇ, ਦਿਨਾਂ 'ਚ ਨਹੀਂ, ਇਹ ਬੀਬੀ ਤਾਂ ਘੰਟਿਆਂ ਦੇ ਹਿਸਾਬ ਨਾਲ ਹੀ ਫੇਮਸ ਹੋ ਗਈ। ਤੇ ਬਾਕੀ ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।